ਮੋਰ ਦੇ ਬੜੀਆ ਜਿੱਦੀ ਕੀ ਬਣ ਗਿਆ ਦਲ ਗਿਆ ਗੱਲ ਬਾਤ ਸਣਾ ਲੈਂਬੋ ਬਣਿਆ ਆਹਾ ਆਹਾ ਅੱਜ ਕਿ ਦੇਖੋ ਚੁਕਰੀਆਂ ਕਰਨ ਵਾਲਾ ਦੇ ਨਾ ਨਜ਼ਾਰਾ ਆ ਜਾਵੇ ਵਾਹੋ ਕਹਿੰਦੇ ਫੇਰ ਕਾਦੀ ਗੱਲ ਆ ਹੁਣ ਗੱਲ ਬਾਤ ਨਹੀਂ ਬਣਦੀ ਕੋਈ ਹਾਂ ਵਹੀ ਬਾਡਰ ਤੇ ਆ ਨਾ ਅੱਛਾ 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 ਭਰਾਵਾ ਉਹ ਕੀ ਕਹਿੰਦੇ ਨੇ ਉਹਨੂੰ ਉਹ ਉਹ ਡੋਲਾ ਜਿਆਦਾ ਹੁੰਦਾ ਡੋਲਾ ਜਿਆਦਾ ਉਹ ਇਟਾ ਜਿਹੜਾ ਉਹ ਝੂ ਕਰਦਾ ਜਿਹੜਾ ਬਾਬਾ ਉਹ ਵਾ ਬੰਡ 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 ਉਹ ਵਾਹੋ ਹਾ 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 ਉਹ ਜਾ ਉਹ ਤੋਂ ਤਗੜੇ ਸਾਡੇ ਪਿੰਡ ਦੇ ਵਾਲੀ ਭੈਣ ਕੋ ਬੱਦ ਮਾਰ ਦਿੰਦੇ ਆ ਗੱਪ ਛੋਟੀ ਮਾਰਿਆ ਕਰ ਜਾਂਦੀ ਉਹ ਤੈਨੂੰ ਗੱਪ ਲੱਗਣ ਗਈ ਆ ਉਹ ਐਡੇ ਐਡੇ ਪੱਦ ਮਾਰਦੇ ਆ ਤੇ ਤੈਨੂੰ ਡਾ ਦੇਣਾ ਪੱਦ ਮਾਰ ਕੇ ਹੀ ਚਾਚਾ ਉਪਰਾਵਾ ਸਾਡੇ ਜਦੋਂ ਡਿਗਾਣਾ ਸਾਡੇ ਪਿੰਡ ਲੱਗੇ ਤੇ ਉਹ ਦੱਸਦੇ ਆ ਵੀ ਪਤਾ ਨਹੀਂ ਪਿੱਛੋਂ ਕਿੰਨਾ ਕੁ ਉਹ ਨਾਲ ਇਕੱਠਾ ਕਰਕੇ ਲਿਆ ਆਇਆ ਸੀ ਉਹ ਉਹਦੇ ਪੁਰਜੇ ਪੁਰਜੇ ਖਿੰਦਰਦੇ ਆਏ ਕਿਤੇ ਤੂੰ ਵੀ ਚਾਚਾ ਨਾਲ ਹੀ ਆ ਗਿਆ ਫੜ ਕੇ ਉਹਨਾਂ ਪਾਕਿਸਤਾਨ ਦੇ ਜਾਂਦਾ ਇਹਦਾ ਚਾਚਾ ਯਾਰ ਪਰ ਕੀ ਕੀ ਕਰੀਏ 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 ਕਿਹਦਾ ਸਲਵ ਖਾਈਂ ਅੱਕੇ ਲੜਾਈ ਕੋਈ ਹੋਰ ਗੱਲ ਬਸ ਨਾ ਕੋਈ ਚੈਲੰਜ ਛਾਡੀ ਆ ਅੱਛਾ ਤੇ ਐ ਮੈਨੂੰ ਦੱਸ ਉਹ ਆਂਦੇ ਉਹ ਗਵਾਂਡੀਆਂ ਦੀ ਨੋਂ ਨਿਕਲ ਗਈ ਸੀ ਮੜੀ ਗੱਲ ਹੋਈ ਨਾ ਇਹ ਬੰਦਾ ਵੀ ਕਾਂਦਾ ਪਿੰਦਾ ਇਹਨਾਂ ਸ਼ੇਰਾਂ ਦੀ ਜੀ ਓਏ ਯਾਰ ਪੰਜਾਬ ਵਾਲਿਆਂ ਦੇ ਪੱਲੇ ਹੀ ਨਸ਼ਾ ਪੱਤਾ ਹੋਰ ਕੀ ਹੈਗਾ ਵਾ ਕੋਈ ਹੈ ਹੀ ਨਹੀਂ ਉਹ ਕਹਿੰਦੇ ਕਰੋ ਬਰ ਦੋ ਨਬਰ ਦਾ ਚਾਹ ਕਰਦਾ ਅੱਛਾ ਆਹੋ ਮੈਨੂੰ ਲੱਗਦਾ ਤੇਰਾ ਵੀ ਹੱਥ ਹੁਣਾ ਵਿੱਚ ਨਾ ਨਾ ਇਹ ਸਾਤ ਤਰੇ ਬੰਦੇ ਆਂ ਤੇ ਤੇਰਾ ਹਾਂ ਜਾਣੀ ਉਹਨਾਂ ਦੇ ਘਰ ਨਾ ਨਾ ਇਹ ਰੱਖਾਂਗੇ ਨਹੀਂ ਨਾ ਕਰ ਨਾ ਨਾ ਹਾਂ ਲੈ ਲੈ ਨਹੀਂ ਨਾ ਮੈਂ ਫੋਲ ਕਰ ਦਣਾ ਤੇਰੇ ਘਰ ਦੀ ਚਾਹ ਤੁਹਾਨੂੰ ਕਿਹੜੀ ਨੰਨਾ ਸੁਣਿਆ ਓਏ ਚਾਹ ਦੀ ਕਿਹੜੀ ਗੱਲ ਆ ਪਤੀ ਚਾਹ ਬਣਾਉਂਦੇ ਬੜੀ ਸਵਾਦੀ ਤੇ ਬੱਕਰੀ ਦੇ ਦੁੱਧ ਦੀ ਚਾਹ ਬਣਾਉਂਦੇ ਓ ਚਾਹ ਉਹ ਦੋ ਨੰਬਰ ਇਹ ਤੋਂ 420 ਜ਼ਿਆਦਾ ਹੈ ਇਹ ਜੇ ਚਾਚਾ ਹੈ 420 ਇਹ ਚ ਕਿਹੜੀ ਗੱਲ ਆ ਤੈਨੂੰ ਕਿਤਾ ਪਤਾ ਜੀ ਉਹ ਸਾਖੀ ਆ ਤੂੰ ਐਵੇਂ ਕਿਹੜੀਆਂ ਗੱਲਾਂ ਚ ਪੈ ਗਿਆ ਹਾਂ ਉਹ ਆਂਦੇ ਉਹ ਵੀ ਰਾਮਲੀ ਜਿਹੜਾ ਵਾ ਉਹ ਮੱਜਾ ਚੋਰੀ ਕਰਕੇ ਲੈ ਗਿਆ ਭਲਾ ਉਹ ਮੱਜਾ ਆਹ ਵੇਲੇ ਕਿੱਲੇ ਕਿੱਲੇ ਪੁੱਟ ਕੇ ਲੈ ਗਿਆ ਨਾਲੇ ਲੋਹੇ ਵਾਲੇ ਉਹ ਤੇਰਾ ਭਲਾ ਕਿੰਨੇ ਵੀ ਕਿੱਲੇ ਵੀ ਲੈ ਭਰਾ ਵਾ ਉਹਨੇ ਪੈਲਿਕ ਚੜਨਾ ਰੱਖਿਆ ਵਾ ਮਸ਼ੀਨ ਕੀ ਕੀ ਵਾਲੇ ਕਰ ਲਾ ਕੇ ਐਂ ਕਰਕੇ ਇਹ ਜਿਹੜਾ ਉਹ ਐ ਕਰ ਦਿੰਦਿਆ ਉਹ ਸਮਝ ਲਾਸੇ ਉਹ ਗੇਠਾ ਨੋ ਕਰਿਆ ਅੱਛਾ ਆਹ ਯਾਰ ਚੋਰੀਆਂ ਪਹਿਲਾਂ ਹੁੰਦੀਆਂ ਸੀ ਚਾਰ-ਚਾਰ ਦੇਣ ਅਗਲੇ ਐ ਚੋਰੀ ਕਰਨ ਤੇ ਲਾ ਦਿੰਦੇ ਸੀ ਅੱਜ ਕੱਲ ਤੇ ਮਿੰਟ ਨਹੀਂ ਲੱਗਦਾ ਚੋਰੀ ਕਰਕੇ ਖਾ ਜਾਂਦੇ ਆ ਕਿਸੇ ਨਰ ਦੇ ਦਾ ਕਰਾ ਲੈਣੇ ਚਾਹੁੰਦੇ ਹੋਏ ਉਹਦਾ ਇੱਕ ਬੱਚਾ ਵੀ ਉਹ ਅੰਦਰ ਹੀ ਆ ਗਿਆ ਆਹ ਮੈਂ ਕਿਦਾਂ ਫੋੜਨਾ ਵੇਖੀਆਂ ਮੰਨਦਾ ਹੀ ਨਹੀਂ ਸੀ ਕਰ ਦਿੰਦਾ ਕੰਦਾ ਹੂੰ ਕਹਿੰਦਾ ਮੇਰੇ ਇੱਧਰਲੇ ਬੰਨੇ ਵਾਲ ਆ ਗਏ ਇੱਧਰ ਆਏ ਨਹੀਂ ਓਏ ਓਏ ਉਹਦੇ ਵਾਲ ਵੜਨ ਦਾ ਤੈਨੂੰ ਪਤਾ ਕਿਤਰਾ ਵਾਲ ਵੜੇ ਹਾਂ ਉਹਦੀ ਘਰ ਦੀ ਨਹੀਂ ਛਾਪੀ ਫੇਰੀ ਆਨੂੰ ਸਹੀ ਗੱਲ ਆਹ ਹੇ ਤਾਂ ਡੇਯੋ ਵਾਲ ਉਹਦੇ ਹੋਰ ਫੇ ਪਤੀਜਾ ਉਹ ਤੂੰ ਕੋਈ ਨਵੀਂ ਦਾਦੀ ਕੋਈ ਯਾਰ ਤੂੰ ਪੰਜਾਬ ਤੋਂ ਤਾਜ਼ਾ ਤਾਜ਼ਾ ਆ ਤੂੰ ਉਹਦੇ ਸੁਣਾ ਦੇ ਕੰਜੀ ਸਨਾਰੇ ਬਹੁਤ ਕਾਰੋਬਾਰ ਸਟਾਰਟ ਕੀਤਾ ਮੈਂ ਸਦਾ ਹੱਥ ਨਾਲ ਦੇ ਬਾਹਰ ਨੂੰ ਜਾ ਕੇ ਦੇ ਜਾਂਦਾ ਜਾਂਦਾ ਤਾਰੀ ਦਾ ਬੜਾ ਜਾਂਦਾ ਬਣ ਕੀ ਪੈ ਤਾਰੀ ਲਿਖੀ ਦਾ ਉਹ ਕਿਦਾਂ ਬਲੈਕ ਦਾ ਕੰਮ ਕਰਦਾ ਕਦ ਤੇ ਲੱਭ ਨੂੰ ਲਾਦਾ ਅਚਾ ਲਾਦਾ ਵੀ ਪੈਚਾਇ ਕਰ ਛੱਡ ਯਾਰ ਇਹੋ ਜਿਹੀ ਗੱਲਾਂ ਨਹੀਂ ਕਰਦੀਆਂ ਹੁੰਦੀਆਂ ਤੂੰ ਕੋਈ ਕੋਈ ਹੋਰ ਹੱਡ ਬੀਤੀ ਕੋਈ ਸੁਣਾ ਕੋਈ ਜੱਗ ਬੀਤੀ ਸੁਣਾ ਮੈਂ ਤੁਹਾਨੂੰ ਦੱਸਾਂ ਇੱਕ ਗੱਲ ਹੀ ਨਾ ਮੇਰਾ ਇਹਦਾ ਦਾਦਾ ਸੀ ਨਾ ਅੱਛਾ ਜਿਹੜਾ ਮੇਰਾ ਦਾਦਾ ਸੀ ਹਾਂਜੀ ਹਾਂਜੀ ਸਾਢੇ 7 ਫੁੱਟ ਜਵਾਨ ਸੀ ਅੱਛਾ ਜੀ ਤੇ ਆਂਦਾ ਮੈਂ ਚਲ ਗਿਆ ਮਾਲਵੇ ਦੇ ਇਲਾਕੇ ਚ ਹਾਂਜੀ ਹਾਂਜੀ ਮੁਸਤੀਖੇਦਨ ਪੁਲਵਾਨ ਬੜਾ ਤਗੜਾ ਸੀ ਆ ਮੇਲ ਤੇ ਉਹਦਾ ਡੌੜਾ ਸੀ ਤੇ ਓ ਚੋਂ ਜ਼ਿਆਦਾ ਵੱਡਾ ਨਹੀਂ ਹੋਵੇ ਉਹ ਬਰਾਵਾ ਪੁਰਾਣੇ ਬੰਦੇ ਤੂੰ ਵੇਖੇ ਨਹੀਂ ਆ ਆ ਤੂੰ ਇਹਦੇ ਚਮੂਨੇ ਚਮੂਨੇ ਦੇ ਦੇਣਾ ਤੁਹਾਨੂੰ ਤੇ ਮੰਡੀ ਦੇ ਨਾਲ ਬੰਦੀ ਤੇ ਤਾਣੇ ਤੇ ਲੈ ਜਾਂਦਾ ਲੜੇ ਨੂੰ ਉਹ ਕਿਤੇ ਆ ਮੇਰੇ ਟੌੜਾ ਤੇ ਆ ਮੇਲ ਪੱਤ ਹੁੰਦਾ ਹੀ ਉਹਦਾ ਹਾਏ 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 ਕਿੱਥੇ ਜਾ ਰਹੀ ਮੇਰੇ ਕੋਲ ਚਲੋ ਕੱਚੇ ਡੈਂਗਲ ਸੁਣੀ ਤੋਂ ਅਧਿਆਨ ਦੇ ਅਧਿਆਨ ਦਾ ਆਪਣਾ ਸਾਡੇ 7 ਫੁੱਟ ਜਵਾਨ ਹੀ ਚਾਚੇ ਨੇ ਪੁਝੇਲਮੇ ਬੋਲਦੇ ਫਿਰ ਬੱਚੇ ਦੇ ਬੰਦਰ ਬੰਜਰ ਚਾਹ ਤਿਆਰ ਦਾ ਪੁਝੇਲਮੇ ਬੋਲਣ ਕਰ ਰਹੇ ਆ ਬੰਦੇ ਨੇ ਇੱਕ ਦਿਨ ਪੁੰਜੇ ਨੰਮੇ ਬੈਣਾ ਵਾ ਉਹ ਕਿਹੜੀਆਂ ਗੱਲਾਂ ਗੱਲ ਸੋਨੀ ਦੇ ਦੱਸਦੇ ਨਹੀਂ ਤਾਂ ਜਿਆਦਾ ਆ ਤੋ ਰਹਿ ਜਾ ਬਸ ਨਾ ਸੁਣਾ ਉਹ ਆਂਦਾ ਮੈਂ ਮਾਲ ਵਿੱਚ ਚਲ ਗਿਆ ਪੁਸਤੀ ਖੇਡਣ ਬਸ ਆ ਪੁਸਤੀ ਖੇਡਣ ਦਾ ਚਲ ਗਿਆ ਤੇ ਆਂਦਾ ਗਾੜੀ ਵੀ ਕਹੇ 7-7 ਫੁੱਟ ਜਵਾਨ ਆਂਦਾ ਮੈਂ ਇਥੋਂ ਦੇ ਹੱਥ ਭਾਗਣਾ ਇਥੋਂ ਹੀ ਤੇ ਆਂਦਾ ਜਿਤਰਾ ਉਹ ਹੁੰਦੜੀਆਂ ਵੀ ਕਾ ਚੁੱਕ ਗਏ ਉਹ ਰੱਖ ਦਈਦਾ ਪੰਨ ਚੁੱਕੀ ਤੇ ਪੱਠੇ ਦੇ ਆਂਦਾ ਇਸ ਤਰ੍ਹਾਂ ਪਹਿਲਵਾਨ ਚੁੱਕ ਕੇ ਦੇ ਰੱਖ ਲਿਆ ਅੰਦਾ ਮੈਨੂੰ ਮੰਨ ਗਏ ਲਾ ਵੀ ਉਹਨਾਂ ਦੇਣਾ ਜੀ 250 ਰੁਪਇਆ ਹੋਇਆ ਸੀ 250 ਅੱਛਾ ਅੱਛਾ ਤੂੰ ਵੀ ਤੱਕ ਦਵਾਨੀ ਨਹੀਂ ਵੇਖੀ ਹਣੀ ਉਹਨਾਂ 250 ਰੁਪਇਆ ਉਹਨਾਂ ਦੇ ਹੋਇਆ ਇਹ ਉਹਨਾਂ ਦੇਣਾ ਚਲੋ ਚਾਚਾ ਮੈਂ ਗੱਲ ਹੋਰ ਸੁਣੀ ਹੀ ਕਹਿੰਦੇ ਵੀ ਆਪਣੇ ਜਿਹੜੇ ਤੁਹਾਡੇ ਬਡੇ ਨਾਲ ਦਾਦੇ ਉਹ ਕੱਪੀ ਬਹੁਤ ਤਗੜਾ ਹੀ ਕਹਿੰਦੇ ਕੱਪਾ ਵੀ ਛੱਡ ਦਿੰਦਾ ਓਏ ਓਏ ਉਹ ਉਹਦਾ ਨਾਂ ਦਾਦੇ ਮੇਰੇ ਦਾ ਪਤਾ ਕੀ ਹੈ ਜੀ ਨਾਂ ਨਾਨਕ ਸਮਝਿਆ ਉਹਦਾ ਬਰਾਦ ਰੂਪ ਹੀ ਅੱਛਾ ਅੱਛਾ ਉਹ ਤਾਂ ਇੰਨੇ ਪੁੰਨ ਕਰਦਾ ਇੰਨੇ ਪੁੰਨ ਕਰਦਾ ਸੀ ਨਾ ਕੋਈ ਪਿੰਡ ਦੀ ਮੱਝ ਨਹੀਂ ਛੱਡੀ ਤੇ ਕੋਈ ਗਾਂ ਨਹੀਂ ਛੱਡੀ ਸਭ ਚੌਦੀ ਕਰਕੇ ਵੇਚਤੀਆਂ ਉਹ ਮੈਂ ਤੈਨੂੰ ਦੱਸ ਰਿਹਾ ਵੀ ਇੰਨੇ ਪੁੰਨ ਕਰਦਾ ਹੈ ਨਾ ਓਏ ਹੋਏ ਹੋਏ ਉੱਤੇ ਕਿਤੇ ਨਾਲੀ ਚੋਂ ਨਾ ਕਰੇ ਤੀਲਾ ਵੀ ਵੇਲਾ ਨਾ ਉਹ ਵੀ ਚੁੱਕ ਜਾਂਦੇ ਇਸ ਤਰ੍ਹਾਂ ਸੁੱਟਦਾ ਰਿਹਾ ਵਾ ਬੱਦਲ ਨੇ ਕੰਮ ਆਜੀ ਕਰੀ ਨਾ ਚਾਚਾ ਬੜੀਆਂ ਕੀ ਆਹ ਪਤਾ ਤੇਲੇ ਕੋ ਚਾਚਾ ਸੋਣ ਸੱਚ ਮੈਂ ਸੁਣਿਆ ਉਹਨੇ ਗੱਡੀ ਨਹੀਂ ਗਿਰ ਦਿਨੇ ਗੱਡੀ ਲਈ ਉਹ ਆਪ ਲੈ ਲੈ ਨਹੀਂ ਗੱਡੀ ਲਈ ਆ ਹੋ ਗੱਡੀ ਵੱਡੀ ਲਈ ਉਹ ਜਿਹਦੇ ਵੱਡੇ ਬੂਕਰ ਲਗਾਉਂਦਾ ਛੋਟੀ ਸੱਤਾਂ ਵਾਲੀ ਵੱਡੀ ਜੀ ਉਹ ਜਿਹਦਾ ਟਾਇਰ ਵੀ ਚੌੜੇ ਚੌੜੇ ਨੇ ਉਹ ਨਵੀਂ ਆਲੀ ਆ ਉਹ ਲਈ ਆ ਹਾਰ ਕੀ ਕਹਿੰਦੇ ਹਾਰ ਕੀ ਨੂੰ ਕਹਿੰਦੇ ਆਹ ਹਾ ਹਰਨੇ ਹਰਨੇ ਓਠਾਰ ਠਾਰ ਓਠਾ ਠਾ ਕੀ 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 ਠਾ ਠਾ ਹਰ ਠਾ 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 ਠਾਰ ਠਾ ਘਾਰ ਲਈ ਆ ਪਰ ਇੱਕ ਸੋਚਿਆ ਕਿ ਦਾਚਲ ਮਿਲ ਜੂਨ ਭਲੇ ਨੂੰ ਓਏ ਇਹੋ ਦੇ ਲਾਲਚੀ ਬੰਦੇ ਜਿਹੜੇ ਹੁੰਦੇ ਨਾ ਉਹ ਉਲਾਈ ਚੀ ਚ ਮਰ ਜਾਂਦੇ ਆ ਅੱਛਾ ਦਾਜ ਦੇ ਪਿੱਛੇ ਮਰ ਜਾਂਦੇ ਆ ਅਗਲੀ ਆ ਕੇ ਭਾਂਵੇਂ ਮੁੜ ਕੇ ਥਾਪੀ ਫੇਰੇ ਮੁੜ ਕੇ ਪਤਾ ਕੀ ਕਹਿੰਦੇ ਹੁੰਦੇ ਆ ਓ ਭਾਗਵਾਨੇ ਪਾਣੀ ਗਰਮ ਕਰਦੇ ਨਹੀਂ ਜੇ ਮੈਂ ਫੇ ਅਗਲੀ ਚਲੋ ਇੱਕ ਦਿਨ ਪਾਣੀ ਗਰਮ ਕਰ ਦਿੰਦੀ ਅਗਲੇ ਦਿਨ ਫੇ ਆ ਕੇ ਉਹ ਜੇ ਕਹਿੰਦਾ ਓ ਭਾਗਵਾਨੇ ਪਾਣੀ ਗਰਮ ਕਰਦੇ ਨਹੀਂ ਤੇ ਫੇ ਤੀਜੇ ਦਿਨ ਪਤਾ ਕੀ ਕਰਨੀਂ ਕੀ ਕਰ ਦੇਗਾ ਤੂੰ ਮੈਂ ਠੰਡੇ ਨਾਲ ਲੂੰਗਾ ਪਤਾ ਤੇ ਆਪਾਂ ਨਿਆ ਦਾਜੀ ਦਾ ਕੰਮ ਚਾਪਾ ਲੈਣਾ ਨਾ ਨਾ ਇਹ ਆਪਾਂ ਜਦੋਂ ਰ ਆਪਣੇ ਹੱਟ ਪੈਰ ਦਿੱਤੇ ਤੇ ਕਾਹਦੇ ਲਈ ਦਾਜ ਲੈਣਾ ਹੈ ਹਾਂ ਆਜੋ ਥੋੜੀ ਖਾਲੋਂ ਪਰ ਹੈ ਦਾਜ ਦਾ ਕੰਮ ਆਰਾ ਹੋਰ ਮੁਰਕੇ ਇਹ ਵੇ ਮੁਰਕੇ ਪਤਾ ਨਾ ਨਿਆਣੇ ਦੇ ਕੱਪੜੇ ਧੋਹਦੇ ਹੁੰਦੇ ਆ ਭਾਂਡੇ ਵੀ ਆਪ ਧੋਹਦੇ ਹੁੰਦੇ ਆ ਸਹੀ ਗੱਲ ਅਗਲੀਆਂ ਪਤਾ ਕੀ ਕਰ ਦਿੰਦੀਆਂ ਮੈਂ ਠਾਲ ਲਈਆਂ ਠਾਲ ਠਾਲ ਲਈ ਤੇ ਮਰੇ ਠਾਰ ਅੱਛਾ ਠਾਰ ਓਏ ਓਏ ਆਹੋ ਤੁਹਾਨੂੰ ਪੁੱਛਦੇ ਆ। ਫੇ ਅਗਲੇ ਨੂੰ ਗੱਲ ਨਹੀਂ ਹੁੰਦੀ ਹੁੰਦੀ ਐ ਤੈਨੂੰ ਮੈਂ ਦੱਸਾਂ। ਚਾ ਚਿੱਤੋਂ ਗੱਲ ਹੋਣੀ। ਘਰ ਭਰ ਦਿੰਦੇ ਅਗਲੇ। ਮੈਨੂੰ ਵੀ ਪਤਾ ਲੱਗਾ ਵੀ ਦਾਜ ਚ ਤੂੰ ਨਹੀਂ ਸਾਈਕਲ ਲਿਆ ਸੀ। ਚਾਚਾ ਉਹ ਤਾਂ ਬੜੀ ਪ੍ਰੰਗ ਕਰਦੇ। ਉਹ ਆਪੇ ਜਿੱਤੇ ਸੋਰੇ ਨਿਰਨੇ। ਹਾਂ। ਹਾਂ। ਆ। ਅੱਛਾ। ਕਹਿੰਦਾ ਆਲਾ ਸਾਈਕਲ ਤੇ ਕੱਪੜੇ ਤੇਰੇ ਕੋਲ ਤੁਮ ਹੁੰਦੀ ਐ ਨਾਲ ਦੀ। ਕਰਨਾ ਪੈਣਾ ਜਾਂਦਾ ਤਾਂ। ਆਹ। ਤੇ ਦਾਜ ਕਹਿੰਦਾ ਦੂਰ ਨਦਰ ਜਾਣਾ ਪੈਂਦਾ ਕਰੇ। ਅੱਛਾ। ਤੂੰ ਸਾਈਕਲ ਦੇ ਤਾ ਕਹਿੰਦਾ ਬਾਵਾ। ਆ ਲਾਗੇ ਸੋਰੇ ਆਪਣੇ। ਅੱਛਾ। ਆਂ ਦੋਰੀ ਲਾਗੇ ਆ ਸੋਰੇ ਆਪਣੇ। ਤੁਰ ਕੇ ਜਾਣਾ ਖੰਦਾ ਪਸੇ ਉਹ ਸੈਲਵਾ ਟੱਲੀਆਂ ਮਾਰ ਦੇ ਦੇ ਚਾਚਾ ਹਾਂ ਟੱਲੀਆਂ ਵਜਾਉਂਦੇ ਆਓ ਤੇ ਸਾਰੇ ਜਾਣੇ ਗਾਓ ਟੱਲੀਆਂ ਵਜਾਉਂਦੇ ਆਓ ਤੇ ਸਾਰੇ ਜਾਣੇ ਗਾਓ ਮੈਂ ਕਬੱਡੀ ਖੇਡਦਾ ਰਿਆ ਤੈਨੂੰ ਪਤਾ ਫੋਟਵਾ ਦੀ ਖੇਡਦਾ ਰਿਆ ਅੱਛਾ ਉਹ ਗੱਲ ਬਖਰੀ ਅਗਲੇ ਚੂਨੀ ਵਾਲੇ ਨੇ ਆਂ ਤੇ ਬਿਠਾਉਂਦੇ ਮੈਂ ਬੜਾ ਤਗੜਾ ਖਿਡਾਰੀ ਹਾਂ ਆ ਮੇਲ ਮੇਰਾ ਵੀ ਟੋੜਾ ਆ ਕੇ ਮੈਨੂੰ ਉਟਾਈ ਫੈੜ ਹੋ ਗਿਆ ਸੀ ਪਤਾ ਨਹੀਂ ਕਿੰਨੇ ਦਿਨ ਪਾਣੀ ਪੀਆ ਹੋਇਆ ਅੱਛਾ ਫੇਰੇ ਇਹ ਕਰਕੇ ਮੇਰੇ ਨਾ ਬੜੀ ਚੜਾਈ ਹੁੰਦੀ ਅੱਛਾ ਇੰਨੀ ਚੜਾਈ ਹੁੰਦੀ ਐਨੀ ਚੜਾਈ ਹੁੰਦੀ ਜੇ ਨਹੀਂ ਮਾਲੀਆ ਜੁੰਦੀ ਤੇ ਬਲੋ ਜੋ ਕਿ ਨਾ ਨਾ ਤੇ ਤੋੜ ਦੇ ਅੱਛਾ ਅੱਛਾ ਓਏ ਛੱਪੜ ਦੇ ਜਿੱਤੀ ਕਹਿੰਦੇ ਨੇ ਛੱਪੜ ਚ ਬੂਟੀ ਦੇ ਜਿ ਤਰ੍ਹਾਂ ਹੁੰਦੇ ਨਾ ਉਸ ਤਰ੍ਹਾਂ ਤੇਰੇ ਆ ਵਾਲਾ ਖੜੇ ਦੇ ਇਹ ਨਾ ਇੱਕ ਮੇਰੇ ਕੋਲ ਤਾਂ ਪਟਾਲ ਦਵੇਂ ਅੱਛਾ ਮੈਂ ਸਾਰਾ ਦਿਹਾੜਾ ਤੋਂ ਗੱਪਾਂ ਮਾਰਨਿਆ ਵਾ ਕਿਹੜੀ ਕਬੱਡੀ ਗਿਆ ਜਦ ਫੜਿਆ ਗਿਆ ਹੈ ਕਿਹੜੀ ਕੀ ਕਰਦਾ ਫੜਿਆ ਗਿਆ ਕਬੱਡੀ ਉਹ ਮੈਂ ਗਿਆ ਰੇਡ ਪਾਉਣ ਆਹੋ ਅਗਲੇ ਨੇ ਚਪੇੜ ਮਾਰੀ ਮੈਨੂੰ ਸੁੱਟ ਲਿਆ ਹੋਰ ਉਹਨਾਂ ਕੰਨਾ ਅਸੀਂ ਦੱਸ ਓ ਕਿਦਾ ਕਹ ਮੈਂ ਮਾਫੀ ਮੰਗ ਕੇ ਆ ਗਿਆ ਅਵੇ ਕੋਈ ਗੱਲ ਨਹੀਂ ਉਹ ਤੈਨੂੰ ਦੱਸਿਆ ਕਿ ਹੋਰ ਨਾ ਦਸੀ ਮੈਂ ਇੱਕਾਰੀ ਮੈਂ ਫੁੱਟਬਾਲ ਖੇਡਣ ਦਿਆ ਅੱਛਾ ਉਹ ਭਰਾਵਾ ਅਗਲੇ ਦੇ ਵਜ ਗਿਆ ਮੂੰਹ ਤੇ ਫੁੱਟਬਾਲ ਉਹਨਾਂ ਨੇ ਫੜ ਕੇ ਮੈਨੂੰ ਉਹ ਤੂਆ ਉਹ ਤੂਆ ਜੜਾ ਕਦੀ ਤੂਆ ਨਾ ਓਏ ਚਾਚਾ ਇੱਕ ਫੁੱਟਬਾਲ ਚੋਕ ਵੀ ਪਾ ਜਾਏ ਕੋਈ ਨਾ ਉਹ ਸੀਨੇ ਗਾਏ ਫੁੱਟਬਾਲ ਉਹ ਪਿੰਜਰ ਮੈਂ ਚੋਕ ਗਏ ਨਹੀਂ ਪਜਿਆ ਮੈਂ ਫੁੱਟਬਾਲ ਚ ਪੈਸੇ ਪਾਏ ਸੀ ਤੇ ਮੈਂ ਆਪਣਾ ਹਿਸਾ ਨਹੀਂ ਲੈਣਾ ਅੱਛਾ ਤਾਂ ਉਹ ਟਾਡੇ ਵਾਲੇ ਕੰਮ ਥੋੜਾ ਵੀ ਮੈਂ ਬਾਹਰ ਉੱਥੇ ਕਹ ਤੇ ਗੁੱਲੀ ਡੰਡਾ ਪਿਆ ਉਹ ਚੋਕੇ ਨਾ ਜਾਂਦੇ ਜੇ ਤੁਸੀਂ ਚਾਚਾ ਇਹ ਗੁੱਲੇ ਨਾਲ ਖੇਡਦਾ ਨਾ ਮੈਂ ਗੁੱਲੇ ਨਾਲ ਖੇਡਦਾ ਨਾ ਹਾਂ ਮੇਰਾ ਦਾਦਾ ਗੁੱਲੇ ਨਾਲ ਖੇਡਦਾ ਨਾ ਕੋਈ ਮੇਰੇ ਨਾਲ ਅੱਛਾ ਟੋਲੇ ਵੀ ਦੂਰ ਦੂਰ ਪਰ ਮੈਨੂੰ ਦੇ ਟੋਲੇ ਖੋਟੇ ਮਾਰਨਾ ਇਹ ਵੀ ਟੋਲੀ ਮਾਰਨਿਆ ਪੁੱਤ ਨੂੰ ਕਿ ਡੇ ਡੇ ਟੋਲਾ ਮਾਣਾ ਚਾਚਾ ਤੇ ਸਕੂਲੇ ਨਾੜਾ ਆ ਸਕੂਲ ਪਾਰ ਕਰਾ ਦੇ ਇਹਨਾਂ ਟੇਲੇ ਸ਼ਰਤਾਂ ਉਹ ਜਿਹੜੀ ਕੀਤੀ ਆ ਚਾਚਾ ਕੁੜੀਆਂ ਨੇ ਬੋਸ ਤਾ ਦੇਣਾ ਉਹ ਆਂਦੇ ਤੂੰ ਉਹ ਪੱਖਾ ਵੀ ਸ਼ਰਤਾਂ ਜੀ ਤੇ ਆਹ ਚਾਚਾ ਉਹ ਜਿਹੜਾ ਉਹ ਉਹ ਛੱਲਾਂ ਜਾਂ ਤੇ ਚੱਲਦਾ ਆ ਉ ਆ ਉ ਇਹ ਜਿਹੜਾ ਕਰਦਾ ਤੈਨੂੰ ਕਦੋਂ ਦਾ ਪਤਾ ਉਹ ਦੱਸ ਉਹ ਮੈਨੂੰ ਦੱਸ ਦੇ ਰਹਿੰਦੇ ਆ ਤੇਰੇ ਗਵਾਂਢੀ ਆਹੋ ਆ ਜਤਾਈਓ ਕਬਰ ਨਾ ਉਹ ਆਣ ਗਵਾਂਢੀ ਗਲਤ ਗਲਤ ਗੱਲਾਂ ਕਰਾਂਗਾ ਤੈਨੂੰ ਵੀ ਪਤਾ ਤੇਰੇ ਘਰ ਵਾਲ ਨੂੰ ਅਸੀਂ ਇੱਕ ਕੈਮਰਾ ਲਾਇਆ ਹੈ ਗੱਲ ਨਹੀਂ ਤੈਨੂੰ ਸਾਰਾ ਪਤਾ ਅੱਜ ਹੋਰ ਸੁਣਾਉਂਦਾ ਛੱਡ ਪਰਾਂ ਅੱਗੇ ਤੈਨੂੰ ਹੀ ਸੁਣਾਈ ਜਿਹੜਾ ਮੈਂ ਹੋਰ ਸੁਣਾਵਾ ਅੱਛਾ ਹਾਂ ਉਹ ਮੈਂ ਤੋਂ ਬਾਅਦ ਦੁਬਈ ਕੋਲ ਬਣ ਗਿਆ ਕੀ ਕਰੀ ਉਹ ਦੁਬਈ ਬਟ ਮੈਂ ਆਉਂਦਿਆ ਉੱਥੇ ਜਦੋਂ ਦੁਬਈ ਤੋਂ ਆਇਆ ਨਾ ਵਾਪਸ ਦੁਬਈ ਮੇਰਾ ਬੜਾ ਕਾਰੋਬਾਰ ਸੀ ਬਹੁਤ ਜ਼ਿਆਦਾ ਕਾਰੋਬਾਰ ਸੀ ਗਏ ਆਹੋ ਉਹ ਗੱਲ ਵੱਖਰੀ ਉਹਥੇ ਗਲੀਆਂ ਸਾਫ਼ ਕਰਦੇ ਨੇ ਹੈ ਬڑا ਕਾਰੋਬਾਰ ਹੀ ਮੈਂ بڑے ਮੁੰਡੇ ਬਾਹਰ ਭੇਜੇ ਵੈਸੇ ਉਹ ਤਾਂ ਬਹੁਤ ਸੁਣੀ ਹੂੰ ਕਹਿੰਦਾ ਤੂੰ ਨਾਲ ਲੈ ਬਿਸਕੁਟ ਪਰਗੇ ਉੱਥੋਂ ਆ ਗਿਆ ਸਟੇਸ਼ਨ ਉਹ ਮੈਂ ਤੈਨੂੰ ਦੱਸਣ ਲੱਗਾਣਾ ਪਰ ਕਹਾ ਬੜਾ ਕਹਿੰਦੇ ਜਦੋਂ ਮੈਂ 에ਅਰਪੋਰਟ ਤੇ ਹੂੰ ਉਹਨਾਂ ਨੇ ਕੀਤੀ ਮੇਰੀ ਤਲਾਸ਼ੀ ਲੱਭੀ ਸਾਰਾ ਕੋਈ ਫੋਲਿਆ ਸਾਰਾ ਕੋਈ ਕੋਈ ਨਹੀਂ ਰੱਬਾ ਮੇਰੇ ਕੋਲ ਮਨਵਾਦੇ ਵੀ ਤੇਰਾ ਪ੍ਰੇਸ਼ਨ ਹੋਇਆ ਹੈ ਨਾ ਪਿੱਛੇ ਜੇ ਅੱਛਾ ਮੈਂ ਵੀ ਹਾਂਜੀ ਪ੍ਰੇਸ਼ਨ ਤਾਂ ਹੋਇਆ ਹੀ ਉਹ ਜਦੋਂ ਇੱਥੇ ਇੱਕ ਮਸ਼ੀਨ ਲਾਉਂਦੇ ਨਾ ਲੱਗਦੇ ਉਦੋਂ ਬੋਲਦੀ ਸੀ ਅਗਰਾਂ ਨੇ ਲੱਕ ਪਾੜੀ ਵਿੱਚ ਸੋਨਾ ਕੱਢਦੇ ਆ ਭਰਾ ਉਹ ਆਪਣਾ ਸੋਨਾ ਵਾ ਵਾ ਕਰਦੇ ਉਹਨਾਂ ਦੇ ਵੱਧੂ ਇਹ ਮੈਂ ਰਾਜਾ ਬੰਦਣਾ ਸੀ ਹੁਣ ਮੈਂ ਉੱਤੇ ਦੇ ਵਰਗੇ ਚਾਰ ਪੰਜ ਮੈਨੂੰ ਨੌਕਰ ਰੱਖੇ ਨੇ ਹੀ ਬਸ ਆਇਆ ਤੇ ਅਗੜਾ ਨੇ ਪੈਂ ਚਾਈਂ ਗੋ ਮੈਨੂੰ ਪੂਰਾ ਦੇ ਅਰੇ ਵੀ ਪੀੜ ਹੁੰਦੀ ਆ ਭਰਾਵਾ ਪੀੜਾ ਨਿਕਲਦੀ ਆ ਜੇ ਉਹ ਕਰਨਾ ਮੇਰੀ ਸੇਵਾ ਬੜੀ ਕੀਤੀ ਇਹਨਾਂ ਨੇ ਕੋਲ ਚਿੰਗ ਆ ਗਈ ਉਹ ਆ ਗਈ ਉਹ ਆ ਗਈ ਗੱਪਾਂ ਹੀ ਮਾਰਦੇ ਪਿੰਡਾਂ ਹਾਂ ਉਹ ਮੈਂ ਸੋਰੇ ਗਿਆ ਹਣਾ ਮੇਰੀ ਸੇਵਾ ਕਰਨੀ ਹੈ ਅਗਲਾ ਨੇ ਓਏ ਜਾ ਉਹ ਤੇ ਇਹ ਵੀ ਤੂੰ ਵੀ ਨਾ ਤਕੜਾ ਲੱਗੀ ਹਾਂ ਤੇ ਗੱਪੀ ਤੂੰ ਹੀ ਉਹ ਤਗੜਾ ਮੈਂ ਓਏ ਯਾਰ ਇਹ ਅੰਦੇ ਆ ਨਾ ਵੀ ਦੁੱਧ ਤੇ ਬਹੁਤ ਜਾਂਦੀ ਜਿਤਨਾ ਆਇਆ ਹੀ ਗੱਪੀ ਉਤਰਾ ਭਤੀਜੇ ਗਾੜੀ ਨਾਲ ਗੱਪੀ ਪਰ ਇਹ ਤੇ ਕਿੱਸਾ ਬੜੇ ਟੌਪਦਾ ਹੀ ਵੈ ਹੈ ਕਿਹੜਾ ਏਅਰਪੋਰਟ ਵਾਲਾ ਬਾਈ ਯਾਰ ਯਾਦ ਨਹੀਂ ਕਰਾਈਦਾ ਹੈਗਾ ਤੁਹਾਨੂੰ ਕਿ ਦੱਸਾਂ ਕਿ ਕਿੱਥੋਂ-ਕਿੱਥੋਂ ਸੋਨਾ ਨਿਕਲਿਆ ਸੀ ਪਰ ਜਦ ਤੱਕ ਲਖਪਤ ਹੀ ਮੰਗਾ ਚਾਹਵੇ ਜਗਾ ਯਾਰ ਮੈਂ ਸੋਚਿਆ ਤੇ ਹੋ ਵੀ ਚੱਲ ਕਰੋੜਾ ਪਤੀ ਬਣ ਜਾਾਂਗੇ ਕਿਤੇ ਜ਼ਿੰਦਗੀ ਸੌਖੀ ਹੋ ਜਾਊਗੀ ਪਰ ਮੈਨੂੰ ਕੋਈ ਪਤਾ ਨਹੀਂ ਅਗਲਾ ਨੇ ਰੋੜ ਪਤੀ ਬਣਾ ਦੇਣਾ ਦੱਬਾਈ ਕੀ ਕਰਦੋ ਨਾ ਉੱਥੇ ਬਈ ਮੇਰਾ بڑا ਕਾਰੋਬਾਰ ਸੀ ਛੇਰੇ ਭਾਨੇ ਮਾਂ ਦਾ ਕਾਰੋਬਾਰ ਚਾਹ ਜਦ ਤੱਕ ਕੀ ਕਾਰੋਬਾਰ ਉੱਥੇ ਉੱਥੇ ਮੈਂ ਮਿਊਂਸੀਪਲ ਕਮੇਟੀ 'ਚ ਲੱਗਾ ਹਾਂ ਕੁੱਤੇ ਚੁਕਣ ਵਾਸਤੇ ਉਹ ਤੇ ਹੋਰ ਉੱਥੇ ਕਿ ਚੁਕਣਾ ਹੀ ਹੈ ਚਾਚਾ ਕੁੱਤੇ ਠੇਕੇ ਵਾਜਦੇ ਕਿ ਉਹ ਉਹ ਬੜਾ ਠੇਕਾ ਦਿੰਦੇ ਉਹ ਸ਼ੇਖ ਜਿਹੜੇ ਆ ਨਾ ਜੇਕਰ ਉਹਨਾਂ ਦਾ ਕੁੱਤਾ ਮਰ ਜਵੇ ਨਾ ਤੇ ਉਹ ਤੇ ਬੰਦੇ ਨੂੰ ਲੱਖਾਂ ਦੇ ਹਿਸਾਬ ਨਾਲ ਪੈਸੇ ਦਿੰਦੇ ਆ ਚੁਕਣ ਦਾ ਉਹਨਾਂ ਜਿੰਦੇ ਦਾ ਮੋਲ ਨਹੀਂ ਜਨਾ ਉਥੇ ਮਰੇ ਦਾ ਮੋਲ ਆ ਕੁੱਤੇ ਦਾ ਚਾਚਾ ਮੈਂ ਸੋਚਦਾ ਸ਼ੇਖ ਦਾ ਕੁੱਤਾ ਮਾਰ ਲੈ ਦੀ ਗੱਲ ਆਗਦੇ ਕਰੀ ਉਹ ਮੈਂ ਕਦੋਂ ਟੀਕਾ ਲਾਇਆ ਭਰਾਵਾ ਉਹ ਆਪ ਹੀ ਕੰਜਰ ਦਾ ਪੁੱਤ ਟੀਕਾ ਪੀ ਗਿਆ ਸੀ ਆਓ ਕਹਿੰਦੇ ਸ਼ੇਖ ਨੇ ਬਣ ਛੱਡਿਆ ਉੱਥੇ ਪਿੰਜਰੇ ਪਾ ਜਾਦਿਆ ਤੂੰ ਛੇ ਮਹੀਨੇ ਉਹਨੇ ਉਹਨੇ ਮੈਨੂੰ ਕੁੱਤਾ ਬਣਾ ਲਿਆ ਸੇਵਾ ਫਰਵਾਦੂ ਕਰ ਦੇ ਕਿ ਖਾਣੂ ਕੀ ਦਿੰਦਾ ਹੁੰਦਾ ਹੈ ਖਾਣੂ ਪੈਰਾਗਰੀ ਅੱਛਾ ਵੇ ਤਰੀ ਯਾਰ ਕਿਹੜੀਆਂ ਗੱਲਾਂ ਚ ਪੈ ਗਿਆ ਤੂੰ ਚੱਜ ਦੀ ਗੱਲ ਕਰ ਕੋਈ ਦੱਸ ਹਾਂ ਤੂੰ ਸਾ ਕੋਈ ਤੂੰ ਤੇਰਾ ਇੱਥੇ ਇੰਡੀਆ ਚ ਕਿਤਰਾ ਕਾਰੋਬਾਰ ਰਿਆ ਵੇ ਚਾਚਾ ਜਿਹਦਾ ਚਾਚਾ ਚਾਚਾ ਗੋਦਾ ਆਪਣੀ ਜਾ ਠੱਗ ਅੱਛਾ ਇੱਕ ਠੱਗੀ ਮਾਰੀ ਹੈ ਤੇਰੇ ਮੈਂ ਠੱਗੇ ਮੈਂ ਤੂੰ ਵੀ ਠੱਗੀ ਦਾ ਵੀ ਠੱਗ ਮਾਰ ਗਏ ਨੇ ਉਹ ਤਾਂ ਅੱਛਾ ਸੱਚੀ ਗੱਲ ਸੁਣਾ ਤੇ ਜੰਦਰੇ ਵੀ ਲੀਕ ਗਿਆ ਕਿਹੜੇ ਵੀ ਆਪਣੇ ਤੇਰੀ ਮੀਟਿੰਗ ਹੀ ਉੱਥੇ ਕੀ ਬਣਾਏ ਉਹ ਮੈਂ ਵੀ ਆਈਪੀ ਮੈਂ ਜਦੋਂ ਆਇਆ ਨਾ ਦੁਬਈ ਤੋਂ ਉਹਨਾਂ ਨੇ ਸੋਚਿਆ ਵੀ ਚੱਲ ਮਾਲ ਮੱਤਾ ਲੈ ਆਇਆ ਨਾ ਉਹਨਾਂ ਨੇ ਮੇਰੇ ਨਾਲ ਰੱਖ ਲਈ ਮੀਟਿੰਗ ਆਹ ਮੀਟਿੰਗ ਦਾ ਆਹ ਉਹ ਵਿਲੀ ਚ ਉਹ ਜਿੱਥੇ ਉਹ ਬੜੀਆਂ ਮੂਰਤੀਆਂ ਮਾਰਤੀਆਂ ਵੀ ਲੱਗੀਆਂ ਨਾਲ ਜੱਪਣੇ ਲੱਗੀਆਂ ਹਾਂ ਵਾ ਵਾ ਉੱਥੇ ਉਹ ਭਰਾਵਾ ਉਹਨਾਂ ਨੇ ਮੇਰੇ ਨਾਲ ਮੀਟਿੰਗ ਰੱਖ ਲਈ ਉਹ ਮੁੜ ਕੇ ਮੈਨੂੰ ਪੁੱਛਣ ਡਾ ਪਏ ਕਿ ਜਿਹੜਾ ਸਮਾਨ ਲੈ ਆਵਾਂ ਨੂੰ ਬਲੈਕ ਚ ਦੇ ਦੇ ਹਾਂ ਬਲੈਕ ਚ ਮੈਂ ਸਵਾਦ ਦੇਣਾ ਸੀ ਅਗਲਾ ਨੇ ਤੇ ਮੈਨੂੰ ਕਾਲਾ ਕਰਤਾ ਸੀ ਪਹਿਲਾਂ ਹੀ ਮੈਂ ਤਾਂ ਇਹ ਹੋਰ ਗੱਲ ਸੁਣੀ ਹਾਂ ਕਹਿੰਦੇ ਤੇ ਕੋਪਲ ਕੀ ਟੁੱਟ ਗਿਆ ਤਾਂ ਤੈਨੂੰ ਮੋਤੀ ਬਣਾਛੇ ਦੇ 6 ਮਹੀਨੇ ਉੱਥੇ ਇਹਨਾਂ ਨੇ ਉਹ ਮੈਂ ਮੈਂ ਉੱਥੇ ਐਮ ਕਰਕੇ ਖਲੋਤਾ ਰਿਹਾ ਵਾਂ ਤੇ ਕਿਤੇ ਲੋਕੀ ਵੀ ਹੱਥ ਜੇ ਪਤਾ ਚੱਲ ਜਾਵੇ ਉਹ ਭਰਾਵਾ ਉਹ ਮੋਤੀ ਬਾਨਾ ਕੋਈ ਸੌਖਾ ਨਹੀਂ ਆ ਕੋਈ ਨੱਕ ਚੁੰਗੜਾ ਦਿੰਦਾਈ ਕੋਈ ਕੰਨ ਚੁੰਗੜਾ ਦਿੰਦਾਈ ਮੈਂ ਤੇ ਭਰਾਵਾ ਮੁੜ ਕੇ ਘਰੋਂ ਪੈਸੇ ਮੰਗਾ ਕੇ ਤੇ ਫੇਰ ਜਾਨ ਛਡਾਈ ਉੱਥੇ ਅੰਦਾਜ਼ ਤੇ ਤੇਰੀ ਗੱਲ ਸੱਚ ਹੈ ਕਿਉਂ ਮੈਂ ਮੇਰਾ ਬੜਾ ਦੂਆ ਅਬਾ ਯਾਰ ਐਦਾਂ ਯਾਰ ਆਂਦੇ ਰੱਬ ਨੇ ਦਿੱਤੀਆਂ ਗਾਜਰਾ ਤੇ ਰੰਬਾ ਵਿਚੇ ਰੱਖ